ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਸਵੰਤ ਸਿੰਘ ਖਾਲੜਾ ਮਨੁੱਖੀ ਅਧਿਕਾਰਾਂ ਦੇ ਰਾਖੇ, ਜਿਨ੍ਹਾਂ ਨੇ ਦੋਸਤੋ ਪੱਚੀ ਹਜ਼ਾਰ ਪੰਜਾਬ ਦਾ ਉਹ ਨੌਜਵਾਨ ਜਿਹੜਾ ਘਰਾਂ ਦੇ ਵਿੱਚੋਂ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਉਹਨਾਂ ਨੂੰ ਲਵਾਰਸ ਕਹਿ ਕੇ ਦਿਨ ਦਿਹਾੜੇ ਮਿਊਨਿਸਪਲ ਕਮੇਟੀ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਪੱਚੀ ਹਜ਼ਾਰ ਨੌਜਵਾਨਾਂ ਨੂੰ ਸਾੜ ਦਿੱਤਾ ਗਿਆ ਦੋਸਤੋ। ਉਹਨਾਂ ਦਾ ਸਾਰਾ ਰਿਕਾਰਡ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਸਬੂਤਾਂ ਸਮੇਤ, ਪਰਚੀਆਂ ਸਮੇਤ ਦੁਨੀਆ ਦੀ ਕਚਹਿਰੀ ਦੇ ਵਿੱਚ ਦੋਸਤੋ ਰੱਖਿਆ। ਸਭ ਤੋਂ ਪਹਿਲਾਂ ਦੁਨਿਆਵੀ ਕਚਹਿਰੀ ਵਿੱਚ ਰੱਖਿਆ, ਗਵਰਨਰਾਂ, ਜਨਰਲਾਂ ਸਭ ਨੂੰ ਚਿੱਠੀਆਂ ਲਿਖੀਆਂ। ਫਿਰ ਦੋਸਤੋ ਹਾਈ ਕੋਰਟ ਦੇ ਵਿੱਚ ਗਏ, ਸਾਰਾ ਕੁਝ ਕਰਕੇ ਦੇਖਿਆ। ਜਦੋਂ ਇਸ ਦੇਸ਼ ਦਾ ਲੋਕਤੰਤਰ ਨੇ ਕੋਈ ਉਹਨਾਂ ਬੁੱਚੜਾਂ ਨੂੰ ਸਜ਼ਾ ਨਾ ਦਿੱਤੀ, ਕੋਈ ਫਟਕਾਰਾਂ ਨਾ ਲੱਗੀਆਂ, ਤੇ ਜਸਵੰਤ ਸਿੰਘ ਖਾਲੜਾ ਨੇ ਫੈਸਲਾ ਕਰ ਲਿਆ ਕਿ ਮੈਂ ਦੁਨੀਆ ਦੀ ਕਚਹਿਰੀ ਵਿੱਚ ਇਹ ਰੱਖਾਂਗਾ ਸਾਰਾ ਮਸਲਾ। ਜਿਹੜੇ ਨੌਜਵਾਨ ਨੱਬੇ ਬਾਨਵੇਂ ਦੇ ਦੌਰ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਦੋਸਤੋ ਤੀਹ ਸਾਲ ਦੀ ਉਮਰ ਤੱਕ ਦੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਲਗਭਗ ਪੱਚੀ ਹਜ਼ਾਰ ਨੌਜਵਾਨ ਦੋਸਤੋ ਮਾਰਿਆ ਗਿਆ। ਉਹਨਾਂ ਦੇ ਤੁਸੀਂ ਕੈਨੇਡਾ ਦੇ ਵਿੱਚ ਜਿਹੜੇ ਉਹਨਾਂ ਨੇ ਲੈਕਚਰ ਕੀਤੇ ਆ, ਉਹ ਨੈੱਟ ਤੇ ਪਏ ਆ ਦੋਸਤੋ, ਸੁਣ ਕੇ ਲੂੰ ਕੰਡੇ ਖੜੇ ਹੋ ਜਾਂਦੇ ਆ। ਅਸੀਂ ਇਹ ਤਾਂ ਜਾਣਦੇ ਆ ਕਿ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਉਹ ਨੌਜਵਾਨਾਂ ਦਾ ਡਾਟਾ ਇਕੱਠਾ ਕੀਤਾ ਜਿਨ੍ਹਾਂ ਦੇ ਨਾ ਪਰਿਵਾਰ ਨੂੰ ਫੁੱਲ ਦਿੱਤੇ, ਅਸਥੀਆਂ ਦਿੱਤੀਆਂ, ਨਾ ਉਹਨਾਂ ਦੇ ਪਰਿਵਾਰ ਨੂੰ ਕੱਪੜੇ ਦਿੱਤੇ, ਨਿਸ਼ਾਨੀ ਦਿੱਤੀ। ਸਰੀਰ ਤਾਂ ਦੋਸਤੋ ਦੇਣੀ ਕੀ ਸੀ, ਲਵਾਰਸ ਕਹਿ ਕੇ ਇਹੋ ਜਿਹੇ ਤਰੀਕੇ ਨਾਲ ਸਾੜੇ, ਭਾਵ ਸਰੀਰਾਂ ਦੀ ਬੇਅਦਬੀ ਕੀਤੀ। ਜਿਨ੍ਹਾਂ ਦੇ ਸ਼ਮਸ਼ਾਨ ਘਾਟਾਂ ਦੇ ਨੇੜੇ ਜਿਨ੍ਹਾਂ ਦੀ ਜ਼ਮੀਨ ਸੀ ਤੇ ਨੇੜੇ ਜਿਨ੍ਹਾਂ ਦੇ ਦੋਸਤੋ ਘਰ ਸੀ ਸ਼ਮਸ਼ਾਨ ਘਾਟਾਂ ਦੇ, ਭਾਵੇਂ ਅੰਮ੍ਰਿਤਸਰ ਹੋਵੇ, ਤਰਨਤਾਰਨ ਹੋਵੇ, ਪੱਟੀ ਹੋਵੇ, ਜਿਹੜੇ ਨੇੜੇ ਲੋਕ ਸ਼ਮਸ਼ਾਨ ਘਾਟਾਂ ਦੇ ਰਹਿੰਦੇ ਸੀ, ਉਹਨਾਂ ਨੇ ਦੱਸਿਆ, ਕਹਿੰਦੇ ਕਈ ਵਾਰੀ ਕੁੱਤੇ ਕਿਸੇ ਦੀ ਲੱਤ ਨੌਜਵਾਨ ਦੀ, ਕਿਸੇ ਦੀ ਬਾਂਹ, ਕਹਿੰਦੇ ਕੁੱਤੇ ਲੈ ਕੇ ਗਲੀਆਂ 'ਚ ਆ ਜਾਂਦੇ ਸੀ।
ਕਹਿੰਦੇ ਜਦੋਂ ਅਸੀਂ ਸਵੇਰੇ ਉੱਠਦੇ, ਗੇਟ ਖੋਲ੍ਹਦੇ, ਸਾਡੇ ਗੇਟਾਂ ਦੇ ਅੱਗੇ ਕਿਸੇ ਦੀ ਬਾਂਹ ਪਈ ਹੁੰਦੀ, ਕਿਸੇ ਦੀ ਲੱਤ ਪਈ ਹੁੰਦੀ। ਭਾਵ ਦੋਸਤੋ ਇੰਨਾ ਜ਼ਿਆਦੇ ਘਾਣ ਕੀਤਾ ਗਿਆ ਯਾਰ ਇਹਨਾਂ ਬੁੱਚੜਾਂ ਵੱਲੋਂ। ਤੇ ਦੋਸਤੋ ਜਸਵੰਤ ਸਿੰਘ ਖਾਲੜੇ ਦਾ ਅਸੀਂ ਪਰਿਵਾਰ ਬਾਰੇ ਨਹੀਂ ਜਾਣਦੇ, ਜਿਹੜਾ ਇਹੋ ਜਿਹਾ ਯੋਧਾ ਸੀ ਉਹਦੀ ਵਿਰਾਸਤ ਕਿਹੋ ਜਿਹੀ ਸੀ। ਉਹਦੀ ਦੋਸਤੋ ਜੁਝਾਰੂ ਵਿਰਾਸਤ ਸੀ, ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਚੋਂ ਸੀ ਖਾਲੜਾ ਸਾਹਿਬ। ਜਿਹੜਾ ਜਸਵੰਤ ਸਿੰਘ ਖਾਲੜੇ ਦੇ ਦਾਦਾ ਜੀ ਸੀ ਸਰਦਾਰ ਹਰਨਾਮ ਸਿੰਘ ਜੀ, ਉਹ ਦੋਸਤੋ ਉੱਨੀ ਸੌ ਚੌਦਾਂ ਦੇ ਵਿੱਚ ਜਿਹੜਾ ਜਹਾਜ਼ ਜਿਹਦਾ ਨਾਂ ਕਾਮਾ ਗਾਟਾ ਮਾਰੂ ਜਹਾਜ਼ ਪੈ ਗਿਆ ਸੀ, ਜਿਹੜਾ ਜਾਪਾਨ ਤੋਂ ਲਿਆ ਗੁਰਦਿੱਤ ਸਿੰਘ ਨੇ, ਕਲਕੱਤੇ ਦੇ ਘਾਟ ਤੋਂ ਕੈਨੇਡਾ ਨੂੰ ਤੋਰਿਆ, ਉਹਦੇ ਵਿੱਚ ਸਰਦਾਰ ਹਰਨਾਮ ਸਿੰਘ ਵੀ ਸਫ਼ਰ ਕਰ ਰਹੇ ਸੀ। ਸਰਦਾਰ ਗੁਰਦਿੱਤ ਸਿੰਘ ਦੇ ਨੇੜਲੇ ਸਾਥੀ ਕੌਣ? ਜਸਵੰਤ ਸਿੰਘ ਖਾਲੜਾ ਦੇ ਦਾਦਾ ਜੀ ਦੋਸਤੋ। ਜਦੋਂ ਦੋਸਤੋ ਜਹਾਜ਼ ਦੇ ਯਾਤਰੀ ਕੈਨੇਡਾ ਨਾ ਉਤਰਨ ਦਿੱਤੇ ਅੰਗਰੇਜ਼ਾਂ ਨੇ, ਮੁੜ ਕੇ ਕਲਕੱਤੇ ਆਏ ਭੁੱਖੇ ਭਾਣੇ ਜਹਾਜ਼ ਦੇ ਵਿੱਚ ਦੋਸਤੋ। ਜਦੋਂ ਉਤਰੇ ਆ ਕੇ ਕਲਕੱਤੇ ਦੇ ਘਾਟ ਤੇ, ਤੇ ਅੰਗਰੇਜ਼ ਫਰੰਗੀ ਨੇ ਗੋਲੀ ਚਲਾ ਦਿੱਤੀ। ਬਹੁਤ ਸਾਰੇ ਦੋਸਤੋ ਮਾਰੇ ਗਏ, ਬਹੁਤ ਸਾਰੇ ਮਾਰੇ ਗਏ, ਕੁਝ ਬਚ ਰਹੇ। ਹਰਨਾਮ ਸਿੰਘ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ, ਖਾਲੜਾ ਸਾਹਿਬ ਦੇ ਦਾਦਾ ਜੀ ਨੂੰ। ਬਚਦਾ ਬਚਾਉਂਦਾ ਦੋਸਤੋ ਜਦੋਂ ਬਰੀ ਹੋਇਆ ਪਿੰਡ ਆਇਆ ਤੇ ਉੱਨੀ ਸੌ ਤੇਈ ਦਾ ਸਮਾਂ ਸੀ ਦੋਸਤੋ। ਉੱਨੀ ਸੌ ਤੇਈ ਦੇ ਵਿੱਚੋਂ ਸਰਕਾਰ ਨੂੰ ਝਕਾਨੀ ਦੇ ਕੇ ਚੀਨ ਚਲਿਆ ਗਿਆ। ਚੀਨ ਦੀ ਰਾਜਧਾਨੀ ਸੰਘਾਈ ਦੇ ਵਿੱਚ ਚਲਿਆ ਗਿਆ। ਸੰਘਾਈ ਦੇ ਵਿੱਚ ਜਾ ਕੇ ਹਰਨਾਮ ਸਿੰਘ ਦਾ ਇੱਕ ਦੋਸਤ ਬਣਿਆ ਬਸੰਤ ਸਿੰਘ, ਜਿਹੜਾ ਸੁਰ ਸਿੰਘ ਵਾਲੇ ਨਗਰ ਦਾ ਦੋਸਤੋ ਰਹਿਣ ਵਾਲਾ ਸੀ। ਜਦੋਂ ਦੋਨੇ ਦੋਸਤ ਬਣੇ ਤੇ ਦੋਨਾਂ ਨੇ ਫੈਸਲਾ ਕੀਤਾ ਤੇ ਕਿ ਆਪਾਂ ਕਿਉਂ ਨਾ ਕੁੜਮ ਬਣ ਜਾਈਏ, ਕਿਉਂਕਿ ਹਰਨਾਮ ਸਿੰਘ ਦਾ ਬੇਟਾ ਕਰਤਾਰ ਸਿੰਘ, ਜਿਹੜਾ ਜਸਵੰਤ ਸਿੰਘ ਖਾਲੜੇ ਦਾ ਪਿਤਾ ਸੀ, ਕਰਤਾਰ ਸਿੰਘ ਉਹ ਨੌਜਵਾਨ ਹੋ ਚੁੱਕਿਆ ਸੀ। ਉਧਰ ਸਰਦਾਰ ਬਸੰਤ ਸਿੰਘ ਦੀ ਪੁੱਤਰੀ ਬੀਬੀ ਮੁਖਤਿਆਰ ਕੌਰ ਨੌਜਵਾਨ ਹੋ ਚੁੱਕੀ ਸੀ। ਉੱਥੇ ਰਹਿੰਦਿਆਂ ਨੇ ਦੋਸਤੋ ਦੋਨੇ ਬੱਚਿਆਂ ਦਾ ਰਿਸ਼ਤਾ ਆਪਸ ਵਿੱਚ ਦੀ ਕਰ ਦਿੱਤਾ। ਭਾਵ ਬਸੰਤ ਸਿੰਘ ਨੇ ਆਪਣੀ ਲੜਕੀ ਦਾ ਰਿਸ਼ਤਾ ਜਸਵੰਤ ਸਿੰਘ ਖਾਲੜਾ ਦੇ ਪਿਤਾ ਜੀ ਨੂੰ ਕਰ ਦਿੱਤਾ। ਦੋਨੇ ਕੁੜਮ ਬਣ ਗਏ। ਫਿਰ ਦੋਸਤੋ ਸਰਦਾਰ ਹਰਨਾਮ ਸਿੰਘ ਨੇ ਸੋਚਿਆ ਕਿ ਯਾਰ ਬਾਹਰਲੇ ਦੇਸ਼ਾਂ ਦੇ ਵਿੱਚ ਪੜ੍ਹਾਈ ਦਾ ਮਿਆਰ ਬੜਾ ਉੱਚਾ ਹੈ, ਸਾਡੇ ਤੇ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਤੇ ਪੜ੍ਹਾਈ ਦਾ ਮਿਆਰ ਬੜਾ ਪਸੜ ਚੁੱਕਿਆ ਹੈ। ਤੇ ਦੋਸਤੋ, ਉੱਥੋਂ ਪੈਸੇ ਇਕੱਠੇ ਕੀਤੇ ਬਾਹਰਲੇ ਦੇਸ਼ ਚੋਂ ਤੇ ਪੈਸੇ ਇਕੱਠੇ ਕਰਕੇ ਆਪਣੇ ਪੁੱਤਰ ਕਰਤਾਰ ਸਿੰਘ ਨੂੰ ਭੇਜ ਦਿੱਤੇ। ਨਾਲ ਹੀ ਚਿੱਠੀ ਲਿਖ ਦਿੱਤੀ, ਕਹਿੰਦੇ ਪੁੱਤਰਾ, ਕਹਿੰਦੇ ਇੱਕ ਪਿੰਡ ਦੇ ਵਿੱਚ ਸਕੂਲ ਬਣਾ, ਆ ਮੈਂ ਪੈਸੇ ਇਕੱਠੇ ਕਰਕੇ ਭੇਜਤੇ, ਦੂਜੇ ਫਿਰ ਭੇਜਦਾ। ਦੋਸਤੋ, ਕਰਤਾਰ ਸਿੰਘ ਨੇ ਸੋਚਿਆ ਕਿ ਸਕੂਲ ਬਣਾਉਣੇ ਆ, ਪਰ ਸਭ ਤੋਂ ਵੱਡਾ ਅੜਿੱਕਾ ਪੈ ਗਿਆ ਕਿ ਸਕੂਲ ਵਾਸਤੇ ਜ਼ਮੀਨ ਹੈ ਨਹੀਂ ਸੀ। ਉਹਨੇ ਚਿੱਠੀ ਲਿਖੀ ਆਪਣੇ ਪਿਤਾ ਹਰਨਾਮ ਸਿੰਘ ਨੂੰ, ਕਹਿੰਦਾ ਪਿਤਾ ਜੀ ਜ਼ਮੀਨ ਕੀਹਤੋਂ ਲਈਏ, ਜ਼ਮੀਨ ਹੈ ਹੀ ਨਹੀਂ। ਤੇ ਦੁਬਾਰਾ ਹਰਨਾਮ ਸਿੰਘ ਦੀ ਚਿੱਠੀ ਆ ਪਹੁੰਚੀ, ਉਹਦੇ ਵਿੱਚ ਕੀ ਲਿਖਿਆ ਸੀ? ਕਹਿੰਦੇ ਕਰਤਾਰ ਸਿਆਂ, ਪੈਸਾ ਵੀ ਆਪਣਾ ਤੇ ਜ਼ਮੀਨ ਵੀ ਭਾਈ ਆਪਣੀ ਦੇ ਦੇ ਸਕੂਲ ਨੂੰ। ਤੇ ਦੋਸਤੋ, ਬਾਰਾਂ ਕਿੱਲੇ ਜ਼ਮੀਨ ਦੇ ਜਸਵੰਤ ਸਿੰਘ ਖਾਲੜਾ ਦੇ ਪਿਤਾ ਨੇ ਦਾਨ ਕਰਤੇ। ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਪਹਿਲਾ ਸਕੂਲ ਦੋਸਤੋ, ਉਦੋਂ ਅੰਮ੍ਰਿਤਸਰ ਜ਼ਿਲ੍ਹਾ ਬਾਅਦ ਚ ਬਣਿਆ, ਉਦੋਂ ਦੋਸਤੋ ਲਾਹੌਰ ਸੀ, ਲਾਹੌਰ ਦੇ ਵਿੱਚ ਇਹ ਸਾਰਾ ਏਰੀਆ ਪੈਂਦਾ ਸੀ। ਤੇ ਦੋਸਤੋ ਫਿਰ ਸਕੂਲ ਬਣਾਉਣ ਵਾਸਤੇ ਜ਼ਮੀਨ ਦਿੱਤੀ ਤੇ ਪਹਿਲਾ ਸਕੂਲ ਭਾਵ ਇਲਾਕੇ ਦਾ ਮੈਂ ਕਹਿ ਦਿਆਂ ਮਾਝਾ ਖਾਲਸਾ ਹਾਈ ਸਕੂਲ ਉਹਦਾ ਨਾਂ ਰੱਖਿਆ ਗਿਆ। ਆਪਣੀ ਬਾਰਾਂ ਕਿੱਲੇ ਜ਼ਮੀਨ ਵਿੱਚ ਸਕੂਲ ਬਣਾਤਾ ਕਰਤਾਰ ਸਿੰਘ ਨੇ। ਧਾਰਮਿਕ ਟੀਚਰ ਸੀ, ਬਿਨਾਂ ਤਨਖਾਹ ਤੋਂ ਆਪ ਨੌਕਰੀ ਕੀਤੀ ਵਿੱਚ ਸਕੂਲ ਦੇ ਟੀਚਰਾਂ ਦੀ ਥਾਂ ਤੇ। ਉੱਨੀ ਸੌ ਸੱਠ ਤੱਕ ਸਕੂਲ ਆਪ ਚਲਾਇਆ, ਉੱਨੀ ਸੌ ਸੱਠ ਚ ਆ ਕੇ ਸਕੂਲ ਸਰਕਾਰ ਨੇ ਸਾਂਭ ਲਿਆ। ਤੇ ਦੋਸਤੋ ਸਾਰੇ ਜ਼ਿਲ੍ਹੇ ਦੇ ਵਿੱਚੋਂ ਪਹਿਲੀ ਸੁਸਾਇਟੀ, ਕੋਆਪਰੇਟਿਵ ਸੁਸਾਇਟੀ, ਜਿਹਦੇ ਵਿੱਚ ਆ ਅਸੀਂ ਜਿਹਨੂੰ ਸੁਸਾਇਟੀ ਕਹਿੰਦੇ ਆ, ਕਿਸਾਨਾਂ ਦੀ ਰੇਹ ਸਪਰੇਅ ਆਉਂਦੀ ਹੈ, ਪਹਿਲੀ ਸੁਸਾਇਟੀ ਖਾਲੜਾ ਪਿੰਡ ਵਿੱਚ ਖੋਲ੍ਹੀ। ਪਹਿਲਾਂ ਉੱਥੇ ਫਿਰ ਗੁਰਦੁਆਰਾ ਵੀ ਬਣਵਾਇਆ ਦੋਸਤੋ। ਤਿੰਨੇ ਚੀਜ਼ਾਂ ਸਕੂਲ, ਸੁਸਾਇਟੀ, ਗੁਰਦੁਆਰਾ ਜਸਵੰਤ ਸਿੰਘ ਖਾਲੜਾ ਦੇ ਪਿਤਾ ਨੇ ਬਣਾਇਆ ਸੀ। ਆ ਸੀ ਉਹਨਾਂ ਦੀ ਵਿਰਾਸਤ ਦੋਸਤੋ। ਜਸਵੰਤ ਸਿੰਘ ਖਾਲੜਾ ਐਵੇਂ ਨਹੀਂ ਉਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਭਾਲਣ ਤੁਰ ਪਿਆ, ਐਵੇਂ ਨਹੀਂ ਉਹ ਇੰਨਾ ਨਿਧੜਕ ਸੀ ਕਿ ਕੇ ਪੀ ਐਸ ਗਿੱਲ ਦੇ ਨਾਲ ਟਕਰਾ ਗਿਆ ਦੋਸਤੋ, ਕਿ ਮੌਤ ਤੋਂ ਡਰਦਾ ਨਹੀਂ ਸੀ ਖਾਲੜਾ। ਪਿੱਛੇ ਉਹਦੇ ਪਿਓ ਦਾਦੇ ਦੀ ਕਮਾਈ ਦੇਖੋ, ਗੁਰਬਾਣੀ ਪੜ੍ਹਨ ਵਾਲੇ ਪੂਰਨ ਗੁਰਸਿੱਖ ਸੀ ਦੋਸਤੋ। ਇਸ ਤਰ੍ਹਾਂ ਦੋਸਤੋ ਫਿਰ ਕੀ ਹੋਇਆ, ਜਿਹੜਾ ਇਹਦਾ ਦਾਦਾ ਸੀ ਉੱਨੀ ਸੌ ਬਹੱਤਰ ਦੇ ਵਿੱਚ ਜਦੋਂ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਬਣਿਆ, ਉਹਨੇ ਜਿੰਨੇ ਕਾਮਾਗਾਟਾ ਮਾਰੂ ਜਹਾਜ਼ ਦੇ ਯਾਤਰੀ ਸੀ ਉਹਨਾਂ ਨੂੰ ਆਜ਼ਾਦੀ ਘੁਲਾਟੀਏ ਘੋਸ਼ਿਤ ਕਰ ਦਿੱਤਾ। ਇਹਦਾ ਦਾਦਾ ਹਰਨਾਮ ਸਿੰਘ ਆਜ਼ਾਦੀ ਘੁਲਾਟੀਆਂ 'ਚ ਆ ਗਿਆ। ਕਹਿੰਦੇ ਜਦੋਂ ਘਰੇ ਸਰਕਾਰ ਦੇ ਬੰਦੇ ਪੈਨਸ਼ਨ ਬੰਨ੍ਹਣ ਆਏ, ਫਾਰਮ ਭਰੀ ਜਾਂਦੇ ਸੀ, ਕਹਿੰਦੇ ਇੰਨੇ ਨੂੰ ਜਸਵੰਤ ਸਿੰਘ ਖਾਲੜਾ ਆ ਗਿਆ, ਜਿਹਦੀ ਉਮਰ ਸਿਰਫ ਉਦੋਂ ਬਾਰਾਂ ਤੇਰਾਂ ਸਾਲ ਦੀ ਸੀ ਦੋਸਤੋ।
ਕਹਿੰਦੇ ਜਦੋਂ ਜਸਵੰਤ ਸਿੰਘ ਖਾਲੜਾ ਆਇਆ ਤੇ ਪੁੱਛਿਆ ਆਪਣੇ ਪਿਤਾ ਜੀ ਨੂੰ, ਕਹਿੰਦਾ ਕਾਹਦੇ ਫਾਰਮ ਭਰਦੇ ਐ? ਉਹ ਕਹਿੰਦਾ ਤੇਰੇ ਦਾਦੇ ਦੀ ਪੈਨਸ਼ਨ ਲਾਉਣ ਆਏ ਐ, ਆਜ਼ਾਦੀ ਘੁਲਾਟੀ ਅਸੀਂ। ਕਹਿੰਦਾ ਪਿਤਾ ਜੀ, ਅਸੀਂ ਦਾਦਾ ਜੀ ਦੀ ਕੁਰਬਾਨੀ ਨੂੰ ਵੇਚਣਾ ਨਹੀਂ, ਅਸੀਂ ਦਾਦੇ ਦੀ ਕੁਰਬਾਨੀ ਨੂੰ ਮੁੱਲ ਨਹੀਂ ਵੇਚਣਾ। ਕਹਿੰਦਾ ਦੋਸਤੋ, ਜਿਹੜੇ ਫਾਰਮ ਭਰਨ ਵਾਲੇ ਸੀ ਮਾਸਟਰ, ਉਹਨਾਂ ਦੇ ਹੱਥ 'ਚੋਂ ਫਾਰਮ ਫੜ ਲਏ ਖਾਲੜੇ ਨੇ। ਜਸਵੰਤ ਸਿੰਘ ਖਾਲੜਾ ਨੇ ਹੱਥ 'ਚੋਂ ਫਾਰਮ ਖੋਹ ਕੇ ਚਲਾ ਕੇ ਮਾਰੇ। ਕਹਿੰਦਾ ਚਾਹ ਪਾਣੀ ਪੀਓ ਤੇ ਤੁਹਾਡਾ ਧੰਨਵਾਦ ਹੈ, ਚਲੇ ਜਾਓ, ਅਸੀਂ ਕੁਰਬਾਨੀ ਮੁੱਲ ਨਹੀਂ ਵੇਚਣੀ। ਆਹ ਦੋਸਤੋ ਵਿਰਾਸਤ ਸੀ ਖਾਲੜਾ ਸਾਹਿਬ ਦੀ। ਫਿਰ ਕੀ ਹੋਇਆ ਤੇ ਦੋਸਤੋ, ਜਦੋਂ ਬੀਏ ਪਾਸ ਕਰ ਗਿਆ ਜਸਵੰਤ ਸਿੰਘ ਖਾਲੜਾ, ਤੇ ਜਦੋਂ ਬੀਏ ਕਰ ਗਿਆ ਪਾਸ, ਪੰਚਾਇਤ ਸੈਕਟਰੀ ਲੱਗ ਗਿਆ। ਦੋਸਤੋ, ਸਾਨੂੰ ਬਹੁਤਿਆਂ ਨੂੰ ਇਹੀ ਨਹੀਂ ਪਤਾ ਕਿ ਜਸਵੰਤ ਸਿੰਘ ਖਾਲੜਾ ਕੀ ਕਰਦਾ ਸੀ। ਜਸਵੰਤ ਸਿੰਘ ਖਾਲੜਾ ਨੇ ਘੱਟੋ ਘੱਟ ਬਾਰਾਂ ਤੇਰਾਂ ਸਾਲ ਪੰਚਾਇਤ ਸੈਕਟਰੀ ਦੀ ਨੌਕਰੀ ਕੀਤੀ ਹੈ, ਪੰਚਾਇਤ ਸਕੱਤਰ ਦੀ ਨੌਕਰੀ ਕੀਤੀ ਹੈ। ਬਲਟੋਹਾ ਬਲਾਕ ਦੇ ਵਿੱਚ ਉਹਦੀ ਪੋਸਟ ਹੋਈ ਸੀ ਦੋਸਤੋ। ਪੰਚਾਇਤ ਸਕੱਤਰ ਦੀ ਨੌਕਰੀ ਕਰਦਾ ਰਿਹਾ। ਇੱਥੋਂ ਤੱਕ ਲਿਖਿਆ, ਕਹਿੰਦੇ ਆਪ ਤਾਂ ਲੋਕਾਂ ਦੀ ਸੇਵਾ 'ਚ ਰਹਿੰਦਾ ਸੀ ਦੋਸਤੋ, ਤੇ ਜਿਹੜੇ ਪਿੰਡਾਂ ਦੇ ਪੰਚ ਸਰਪੰਚਾਂ ਨੇ ਕੰਮ ਕਰਾਉਣਾ ਹੁੰਦਾ, ਕਿਉਂਕਿ ਸੈਕਟਰੀ ਤੋਂ ਪੰਚਾਇਤਾਂ ਨੇ ਕੰਮ ਕਰਾਉਣਾ ਹੁੰਦਾ, ਕਹਿੰਦੇ ਉਹ ਝੋਲਿਆਂ 'ਚ ਰਜਿਸਟਰ ਪਾ ਕੇ, ਕਾਰਵਾਈ ਪਾ ਕੇ ਖਾਲੜਾ ਸਾਹਿਬ ਦੇ ਪਿੰਡ ਘਰੇ ਹੀ ਆ ਜਾਂਦੇ, ਉੱਥੋਂ ਹੀ ਸਾਰਾ ਕੰਮ ਕਰਾ ਕੇ ਦੋਸਤੋ ਲੈ ਜਾਂਦੇ। ਇਸ ਤਰ੍ਹਾਂ ਪੰਚਾਇਤ ਸੈਕਟਰੀ ਦੀ ਨੌਕਰੀ ਕਰਦਾ ਰਿਹਾ। ਉਦੋਂ ਦੋਸਤੋ ਨਕਸਲਬਾੜੀਆਂ ਦੀ ਮੂਵਮੈਂਟ ਜ਼ੋਰਾਂ ਤੇ ਸੀ ਤੇ ਜਸਵੰਤ ਸਿੰਘ ਖਾਲੜਾ ਮੂਵਮੈਂਟ ਦੇ ਵਿੱਚ ਮੂਹਰਲੀਆਂ ਕਤਾਰਾਂ ਵਿੱਚ ਵਿਚਰਦਾ ਸੀ। ਪਹਿਲਾਂ ਉਹ ਕਾਮਰੇਡ ਸੀ, ਪੱਕਾ ਨਕਸਲਾਈਟ ਸੀ ਦੋਸਤੋ, ਉਹਨਾਂ 'ਚ ਕੰਮ ਕਰਦਾ ਸੀ। ਤੇ ਦੋਸਤੋ ਇਸ ਤਰ੍ਹਾਂ ਖਾਲੜਾ ਸਾਹਿਬ ਪੰਚਾਇਤ ਸਕੱਤਰ ਰਹੇ। ਇੱਕ ਵਾਰ ਦੀ ਗੱਲ ਹੈ, ਜਦੋਂ ਉੱਨੀ ਸੌ ਸਤੱਤਰ ਚ ਐਮਰਜੈਂਸੀ ਟੁੱਟੀ, ਬਾਅਦ ਦੇ ਵਿੱਚ ਮੋਹਨ ਸਿੰਘ ਤੁੜ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੀ, ਬੜੇ ਘੈਂਟ ਬੰਦੇ ਸੀ ਦੋਸਤੋ ਮੋਹਨ ਸਿੰਘ ਤੁੜ, ਉਹ ਐਮਪੀਆਂ ਦੀ ਇਲੈਕਸ਼ਨ ਲੜ ਰਹੇ ਸੀ ਤਰਨ ਤਾਰਨ ਤੋਂ। ਕਹਿੰਦੇ ਖਾਲੜਾ ਸਾਹਿਬ ਦੇ ਘਰੇ ਗਏ ਉਹ ਜਸਵੰਤ ਸਿੰਘ ਖਾਲੜੇ ਦੇ, ਕਹਿੰਦੇ ਬੇਟਾ ਤੂੰ ਨੌਜਵਾਨਾਂ ਵਿੱਚ ਤੇਰੀ ਬੜੀ ਚੜ੍ਹਤ ਹੈ, ਬੁਲਾਰਾ ਤੂੰ ਬੜਾ ਤਕੜਾ ਹੈ, ਤੂੰ ਆ ਜਾ ਅਕਾਲੀ ਦਲ ਦੇ ਵਿੱਚ ਆ ਜਾ, ਅਕਾਲੀ ਦਲ ਜੁਆਇਨ ਕਰ ਲਾ। ਕਹਿੰਦੇ ਹੱਥ ਬੰਨ੍ਹ ਕੇ ਮੋਹਨ ਸਿੰਘ ਤੁੜ ਤੋਂ ਮਾਫੀ ਮੰਗ ਲਈ। ਕਹਿੰਦਾ ਜਥੇਦਾਰ ਜੀ, ਪ੍ਰਧਾਨ ਜੀ, ਮੈਂ ਅਕਾਲੀ ਦਲ 'ਚ ਨਹੀਂ ਆ ਸਕਦਾ, ਮੈਂ ਹੋਰ ਪੰਥ ਦੀ ਸੇਵਾ ਕਰਨੀ ਹੈ, ਪਹਿਲਾਂ ਹੀ ਸੋਚ ਰੱਖੀ ਹੈ। ਦੋਸਤੋ ਨਕਸਲਾਈਟ ਵਿੱਚ ਵੀ ਉਹਨੂੰ ਪਤਾ ਸੀ ਕਿ ਜਾਨ ਜਦੋਂ ਮਰਜ਼ੀ ਜਾ ਸਕਦੀ ਹੈ ਖਾਲੜਾ ਸਾਹਿਬ ਨੂੰ। ਕਹਿੰਦੇ ਫਿਰ ਕੀ ਹੋਇਆ, ਮੋਹਨ ਸਿੰਘ ਤੁੜ ਨੂੰ ਕਹਿੰਦੇ ਕਹਿੰਦੇ ਬਾਪੂ ਜੀ ਪਰਵਾਹ ਨਾ ਮੰਨੋ, ਵੋਟਾਂ 'ਚ ਤੁਹਾਡੀ ਮਦਦ ਜ਼ਰੂਰ ਕਰਾਂਗਾ।
ਤੁਹਾਨੂੰ ਜਿਤਾਵਾਂਗਾ, ਵੋਟਾਂ ਵਿੱਚ ਤੁਹਾਡੇ ਨਾਲ ਖੜਾਂਗਾ। ਦੋਸਤੋ, ਕਹਿੰਦੇ ਸਾਰੇ ਜਲਸਿਆਂ ਨੂੰ ਸੰਬੋਧਨ ਕਰਨ ਜਾਣ ਲੱਗ ਪਏ। ਇੱਕ ਪਿੰਡ ਦੇ ਵਿੱਚ ਜਲਸੇ ਨੂੰ ਸੰਬੋਧਨ ਕਰੀ ਜਾਂਦੇ ਸੀ, ਇੰਨੀ ਸੋਹਣੀ ਤਕਰੀਰ ਦਿੱਤੀ, ਕਹਿੰਦੇ ਸਾਰੇ ਜਾਣੇ ਸੁਣ ਕੇ ਦੰਗ ਰਹਿ ਗਏ ਦੋਸਤੋ ਕਿ ਐਡੀ ਕੁ ਉਮਰ ਦਾ ਨੌਜਵਾਨ, ਇੰਨੀ ਉੱਚੀ ਸੋਚ ਦੇਸ਼ ਵਾਸਤੇ। ਤੇ ਦੋਸਤੋ, ਉੱਥੇ ਕੌਣ ਬੈਠਾ ਸੀ ਇਕੱਠ ਦੇ ਵਿੱਚ? ਇਕੱਠ ਦੇ ਵਿੱਚ ਬੈਠਾ ਸੀ P N B bank, Punjab National Bank ਦਾ ਫਾਊਂਡਰ ਮਾਲਕ ਇੰਦਰਜੀਤ ਸਿੰਘ ਖਾਲਸਾ, ਜਿਹਨੇ ਦੋਸਤੋ ਪੰਜਾਬ ਨੈਸ਼ਨਲ ਬੈਂਕ ਬਣਾਈ ਸੀ। ਇਹ ਸਿੱਖਾਂ ਦੀ ਬੈਂਕ ਸੀ। ਅੱਜ ਭਾਵੇਂ ਦੋਸਤੋ ਸਾਡੇ ਹੱਥ ਚੋਂ ਚਲੀ ਗਈ ਹੈ, ਸਾਡੇ ਗਦਾਰਾਂ ਕਰਕੇ ਚਲੀ ਗਈ ਹੈ। ਅੱਜ ਉਹਦੇ ਵਿੱਚ ਯੂਪੀ ਬਿਹਾਰ ਦੇ ਬਹੁਤੇ ਬੰਦੇ ਨੌਕਰੀਆਂ ਕਰਦੇ ਐ, ਪਰ ਪਹਿਲਾਂ ਦੋਸਤੋ ਪੀਐਨਬੀ ਬੈਂਕ ਦੇ ਵਿੱਚ ਕੱਲਾ ਗੁਰਸਿੱਖ ਨੌਕਰੀ ਕਰਦਾ ਸੀ, ਗੁਰਸਿੱਖ। ਕਹਿੰਦੇ ਜਦੋਂ ਇੰਦਰਜੀਤ ਸਿੰਘ ਨੇ ਸਾਰਾ ਜਸਵੰਤ ਸਿੰਘ ਖਾਲੜਾ ਦਾ ਲੈਕਚਰ ਸੁਣਿਆ ਤੇ ਜਦੋਂ ਲੈਕਚਰ ਦੇ ਕੇ ਆਇਆ, ਕਹਿੰਦੇ ਇੰਦਰਜੀਤ ਸਿੰਘ ਨੇ ਮੋਢੇ ਤੇ ਹੱਥ ਧਰ ਕੇ ਰੋਕ ਲਿਆ। ਕਹਿੰਦੇ, ਪੁੱਤਰਾ, ਨਜ਼ਾਰਾ ਹੀ ਲਿਆਤਾ। ਕਹਿੰਦੇ, ਕੀ ਕੰਮ ਕਰਦਾ ਹੈ, ਪੜ੍ਹਾਈ ਕਿੰਨੀ ਹੈ? ਦੋ ਸਵਾਲ ਕੀਤੇ ਤੇ ਦੋਸਤ ਉਹਨਾਂ ਨੇ ਦੱਸਿਆ, ਕਹਿੰਦਾ ਜੀ ਬੀਏ ਕੀਤੀ ਹੈ। ਤੇ ਜਦੋਂ ਬੀਏ ਦਾ ਨਾਂ ਲਿਆ, ਕਹਿੰਦੇ ਇੰਦਰ ਇੰਦਰਜੀਤ ਸਿੰਘ ਨੇ ਝਟਪਟ ਕਹਿ ਦਿੱਤਾ ਕਿ ਆ ਜਾ ਪੁੱਤਰਾ, ਮੇਰੀ ਬੈਂਕ ਦੇ ਵਿੱਚ ਮੈਨੇਜਰ ਲੱਗ ਜਾ। ਦੋਸਤੋ, ਮੈਨੇਜਰ ਦੀ ਨੌਕਰੀ ਦਾ ਅਹੁਦਾ ਪੇਸ਼ਕਸ਼ ਕਰ ਦਿੱਤੀ। ਕਹਿੰਦੇ ਨਾਲ ਦੀ ਨਾਲ ਜਿਵੇਂ ਮੋਹਨ ਸਿੰਘ ਤੁੜ ਨੂੰ ਕਿਹਾ ਸੀ, ਹੱਥ ਜੋੜੇ ਇੰਦਰਜੀਤ ਸਿੰਘ ਨੂੰ ਕਹਿਣ ਲੱਗੇ, ਖਾਲਸਾ ਜੀ, ਮੈਂ ਆਪਣੀ ਜਿੰਦੜੀ ਦੇਸ਼ ਕੌਮ ਦੇ ਲੇਖੇ ਲਾ ਚੁੱਕਿਆ ਹਾਂ। ਦੋਸਤੋ, ਉਂਝ ਨਹੀਂ ਉਹਨਾਂ ਨੇ ਪੱਚੀ ਹਜ਼ਾਰ ਲਾਸ਼ ਲੱਭ ਲਈ, ਉਹ ਤੇ ਪਹਿਲਾਂ ਹੀ ਫੈਸਲਾ ਕਰ ਚੁੱਕੇ ਸੀ। ਭਾਵੇਂ ਬੁੱਚੜ ਕੇ ਪੀ ਐਸ ਗਿੱਲ ਤੇ ਬੇਅੰਤ ਵਰਗੇ ਨੇ ਕਿਹਾ ਕਿ ਅਸੀਂ ਉਹਨੂੰ ਖਤਮ ਕਰਤਾ, ਪਰ ਉਹ ਤੇ ਅਮਰ ਹੋ ਗਿਆ ਦੋਸਤੋ। ਖਤਮ ਤੇ ਇਹ ਬੰਦੇ ਹੋ ਗਏ ਜਿਹੜੇ ਬੁੱਚੜ ਸੀ, ਉਹ ਤੇ ਯੋਧਾ ਅਮਰ ਹੋ ਗਿਆ, ਰਹਿੰਦੀ ਦੁਨੀਆ ਤੱਕ ਰਹੂਗਾ ਦੋਸਤੋ। ਤੇ ਉਹਦੀ ਪੇਸ਼ਕਸ਼ ਠੁਕਰਾ ਦਿੱਤੀ। ਬਾਕੀ ਇੰਦਰਜੀਤ ਸਿੰਘ ਨਾਲ ਜਾਣ ਪਛਾਣ ਉਹਦੀ ਜ਼ਰੂਰ ਹੋ ਗਈ ਦੋਸਤੋ। ਇਸ ਤਰ੍ਹਾਂ ਫਿਰ ਜਿਹੜੀ ਪੰਚਾਇਤ ਸਕੱਤਰ ਦੀ ਨੌਕਰੀ ਸੀ ਕਰਦਾ ਰਿਹਾ। ਕਦੋਂ? ਉੱਨੀ ਸੌ ਪਚਾਸੀ ਤੱਕ ਪੰਚਾਇਤ ਸਕੱਤਰ ਦੀ ਨੌਕਰੀ ਕੀਤੀ, ਸੰਨ ਉੱਨੀ ਸੌ ਚੁਹੱਤਰ ਤੋਂ ਲੈ ਕੇ ਪਚਾਸੀ ਤੱਕ, ਗਿਆਰਾਂ ਸਾਲ ਦੋਸਤੋ। ਜਦੋਂ ਰਿਸ਼ਵਤ ਜ਼ੋਰਾਂ ਤੇ ਬਾਗੀ, ਕਿਉਂਕਿ ਪੰਚਾਇਤ ਮਹਿਕਮੇ ਵਿੱਚ ਰਿਸ਼ਵਤ ਬਹੁਤ ਜ਼ੋਰਾਂ ਤੇ ਸੀ ਦੋਸਤੋ, ਉਹਨਾਂ ਤੋਂ ਰਿਸ਼ਵਤ ਝੱਲੀ ਨਾ ਗਈ, ਮਨ ਉਦਾਸ ਹੋ ਗਿਆ, ਕਹਿੰਦਾ ਮਣਾ ਨੌਕਰੀ ਛੱਡ ਦਿਆਂ। ਤੇ ਦੋਸਤੋ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਖਾਲੜਾ ਸਾਹਿਬ ਨੇ। ਤੇ ਅਸਤੀਫੇ ਦੇ ਵਿੱਚ ਇਹੋ ਜਿਹਾ ਕੁਝ ਲਿਖਿਆ ਕਿ ਅਫਸਰਾਂ ਦੇ ਗਲੇ ਦੀ ਹੱਡੀ ਬਣ ਗਿਆ ਅਸਤੀਫਾ।
ਦੁਬਾਰੇ ਖਾਲੜਾ ਸਾਹਿਬ ਕੋਲੇ ਆਏ ਮਹਿਕਮੇ ਦੇ ਅਫਸਰ, ਹੱਥ ਬੰਨ੍ਹ ਕੇ ਕਹਿੰਦੇ, ਜਸਵੰਤ ਸਿਆਂ, ਨੰਬਰ ਇੱਕ ਤੇ ਨੌਕਰੀ ਛੱਡ ਨਾ, ਲੱਗਿਆ ਰਹੇ ਨੌਕਰੀ ਤੇ, ਭਾਵੇਂ ਬਿਲਕੁਲ ਨਾ ਆਇਆ ਕਰ, ਅਸੀਂ ਤੇਰੀ ਹਾਜ਼ਰੀ ਲਾਵਾਂਗੇ। ਕਹਿੰਦੇ ਜੇ ਛੱਡ ਦਿੱਤੀ ਹੈ ਨੰਬਰ ਦੋ ਤੇ, ਭਰਾਵਾ ਜਿਹੜਾ ਕੁਝ ਆ ਅਸਤੀਫੇ ਦੇ ਵਿੱਚ ਲਿਖਤਾ, ਇਹਨੂੰ ਕਿਰਪਾ ਕਰਕੇ ਵਾਪਸ ਲੈ ਲਾ, ਸਿੱਧਾ ਲਿਖ ਦੇ ਕਿ ਮੈਂ ਘਰੇਲੂ ਮਜਬੂਰੀਆਂ ਕਰਕੇ ਨੌਕਰੀ ਛੱਡ ਰਿਹਾ। ਕਹਿੰਦੇ ਆ ਜਿਹੜਾ ਰਿਸ਼ਵਤ ਵਾਲਾ ਵਿੱਚ ਚੈਪਟਰ ਲਿਖ ਦਿੱਤਾ, ਇਹ ਵਾਪਸ ਲੈ ਲਾ। ਦੋਸਤੋ, ਨਹੀਂ ਵਾਪਸ ਲਿਆ। ਚਾਰ ਸਾਲਾਂ ਬਾਅਦ ਅਸਤੀਫਾ ਪ੍ਰਵਾਨ ਹੋਇਆ। ਇਹ ਸੀ ਜਸਵੰਤ ਸਿੰਘ ਖਾਲੜਾ। ਜਦੋਂ ਚੁਰਾਸੀ ਦਾ ਅਟੈਕ ਹੋ ਗਿਆ, ਸੰਤ ਭਿੰਡਰਾਂ ਵਾਲੇ ਸ਼ਹੀਦ ਹੋ ਗਏ, ਬਾਅਦ ਦੇ ਵਿੱਚ ਉਹਨਾਂ ਦਾ ਕਾਮਰੇਡੀ ਜਿਹੜਾ ਮਨ ਸੀ ਉਹ ਬਦਲ ਗਿਆ ਦੋਸਤੋ। ਜਿਵੇਂ ਅਜਮੇਰ ਸਿੰਘ ਲੇਖਕ, ਜਿਹਨੇ ਉਹਨਾਂ ਦੀ ਕਿਤਾਬ ਲਿਖੀ ਆ ਪਈ ਹੈ, ਸ਼ਹੀਦ ਜਸਵੰਤ ਸਿੰਘ ਖਾਲੜਾ। ਦੋਸਤੋ, ਇਹ ਅਜਮੇਰ ਸਿੰਘ ਜਿਨ੍ਹਾਂ ਨੇ ਲਿਖੀ ਹੈ, ਉਹ ਵੀ ਪੱਕੇ ਕਾਮਰੇਡ ਸੀ ਤੇ ਖਾਲੜਾ ਸਾਹਿਬ ਵੀ ਕਾਮਰੇਡ ਸੀ। ਇਹ ਦੋਨੇ ਜਣੇ ਚੁਰਾਸੀ ਤੋਂ ਬਾਅਦ ਦੋਸਤੋ ਇੱਧਰਲੀ ਮੂਵਮੈਂਟ ਨਾਲ ਜੁੜ ਗਏ ਸੀਗੇ, ਜੁਝਾਰੂ ਸਿੰਘਾਂ ਨਾਲ ਜੁੜ ਗਏ ਸੀ, ਇੱਧਰ ਆ ਗਏ ਸੀ ਦੋਸਤੋ। ਫਿਰ ਖਾਲੜਾ ਸਾਹਿਬ ਨੇ ਸਾਰਾ ਕੁਝ ਦੇਖਦੇ ਰਹੇ ਤੇ ਦੋਸਤੋ ਇੰਗਲੈਂਡ ਦੇ ਵਿੱਚੋਂ ਗਏ ਸੀ ਨੱਬੇ ਚ, ਫਿਰ ਤਿੰਨ ਸਾਲ ਇੰਗਲੈਂਡ ਵਿੱਚ ਵੀ ਰਹੇ, ਦੋ ਸਾਲ ਫਿਰ ਕੈਨੇਡਾ ਵਿੱਚ ਵੀ ਗਏ। ਉਹ ਅਗਲੀ ਵੀਡੀਓ ਦੇ ਵਿੱਚ ਦੂਜੇ ਹਿੱਸੇ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕਿਵੇਂ ਉਹਨਾਂ ਨੇ ਪਾਸਪੋਰਟ ਲਿਆ, ਕਿਵੇਂ ਅੱਖ ਬਚਾ ਕੇ ਉਹ ਬਾਹਰਲੇ ਦੇਸ਼ 'ਚ ਗਏ, ਉੱਥੇ ਜਾ ਕੇ ਜਿਹੜੀਆਂ ਚਿੱਠੀਆਂ ਲਿਖੀਆਂ ਉਹ ਵੀ ਤੁਹਾਨੂੰ ਮੈਂ ਸੁਣਾਉਂਗਾ। ਉਹਨਾਂ ਦੀ ਜਿਹੜੀ ਬਾਨਵੇਂ ਦੇ ਵਿੱਚ ਬਾਈਕਾਟ ਹੋਇਆ, ਇਕਾਨਵੇਂ ਬਾਨਵੇਂ ਵਿੱਚ ਸਿੰਘਾਂ ਨੇ ਬਾਈਕਾਟ ਕੀਤਾ, ਉਹਦੇ ਬਾਰੇ ਉਹਨਾਂ ਦੀ ਕੀ ਰਾਏ ਸੀ ਉਹ ਵੀ ਤੁਹਾਨੂੰ ਦੱਸਾਂਗਾ ਅਗਲੀ ਵੀਡੀਓ ਦੇ ਵਿੱਚ ਦੋਸਤੋ, ਤੁਹਾਨੂੰ ਜ਼ਰੂਰ ਦੱਸਾਂਗਾ। ਦੋਸਤੋ, ਭੁੱਲ ਚੁੱਕ ਦੀ ਖਿਮਾ। ਨਵਾਂ ਚੈਨਲ ਮੇਰਾ ਭੈਣੀ ਬਾਘਾ ਟੀਵੀ ਦੇ ਨਾਂ ਤੇ ਬਣਿਆ, ਭੈਣੀ ਬਾਘਾ ਟੀਵੀ, ਇਹ ਤੁਸੀਂ ਅੱਖਰ ਲਿਖ ਕੇ ਦੋਸਤੋ YouTube ਤੋਂ ਮੇਰਾ ਚੈਨਲ ਜਿਹੜਾ ਨਵਾਂ, ਉਹਦੇ ਉੱਤੇ ਸਾਰੇ ਜੁੜ ਸਕਦੇ ਹੋ। ਆ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂ ਲਿੰਕ ਛੱਡਾਂਗਾ, ਡਿਸਕ੍ਰਿਪਸ਼ਨ ਦੇ ਵਿੱਚੋਂ ਲਿੰਕ ਲੈ ਕੇ ਵੀ ਤੁਸੀਂ ਦੋਸਤੋ ਭੈਣੀ ਬਾਘਾ ਟੀਵੀ ਤੇ ਆ ਜਾਣਾ, ਜੁੜ ਜਾਣਾ। ਇਹੋ ਜਿਹੀਆਂ ਮੇਰੀਆਂ ਸੱਚ ਦੇ ਆਧਾਰ ਤੇ ਵੀਡੀਓ ਸੁਣਨ ਤੇ ਦੇਖਣ ਕਰਕੇ ਕੁਝ ਬੰਦਿਆਂ ਨੇ ਮੇਰੇ ਸਟ੍ਰਾਈਕਾਂ ਮਾਰ ਕੇ ਚੈਨਲ ਦੋਸਤੋ ਮੇਰਾ ਖਤਮ ਕਰ ਦਿੱਤਾ ਹੈ, ਇਸ ਲਈ ਮੈਨੂੰ ਨਵਾਂ ਚੈਨਲ ਬਣਾਉਣਾ ਪਿਆ ਦੋਸਤੋ। ਉਹਦੇ ਉਹਨੂੰ ਸਬਸਕ੍ਰਾਈਬ ਕਰਨਾ, ਉਹਦੇ ਨਾਲ ਵੱਧ ਤੋਂ ਵੱਧ ਜੁੜਨਾ, ਇੰਨੀਆਂ ਕੁ ਬੇਨਤੀਆਂ ਸੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।